ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਦੋਸਤੋ ਆਏ ਆ। ਵੀਰ ਸੰਦੀਪ ਸਿੰਘ ਉਹਨਾਂ ਦੇ ਫਾਰਮ ਤੇ ਪਹੁੰਚੇ ਆ। ਜਿੱਦਾਂ ਕਿ ਦੋਸਤੋ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਪਸ਼ੂ ਜਿਹੜੇ ਦੋਸਤੋ ਡੇਲੀ ਰੂਟੀਨ ਦੇ ਵਿੱਚ ਵਿਕਰੀ ਵਾਲੇ ਇਸ ਘਰੇ ਆਉਂਦੇ ਰਹਿੰਦੇ ਆ। ਅੱਜ ਇਸ ਕਵਰੇਜ ਵਿੱਚ ਦੋਸਤੋ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ। ਇੱਕ ਵਹਿੜ ਬਿਲਕੁਲ ਸਾਹਮਣੇ ਤੁਸੀਂ ਇਹ ਦੇਖ ਰਹੇ ਜੇ, ਬਿਲਕੁਲ ਤਾਜੀ ਸੂਈ ਸਵਾਈ ਵਹਿੜ ਦਿਖਾਉਣੀ ਆਪਾਂ ਤੁਹਾਨੂੰ। ਇੱਕ ਗੱਭਣ ਵਹਿੜ ਤਿਆਰੀ ਤੇ ਉਹ ਦਿਖਾਵਾਂਗੇ, ਠੀਕ ਆ ਜੀ। ਦਿਨ ਹਜੇ ਕਰਮਾਂ ਵਾਲੀ ਲੈਂਦੀ ਆ। ਉਸ ਵਹਿੜ ਦੀ ਡਿਟੇਲ ਵੀ ਵੀਰ ਸੰਦੀਪ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਦੋ ਪਸ਼ੂ ਅੱਜ ਦੋਸਤੋ, ਇਹ ਦੋ ਐਨੀਮਲ ਬਕਾਊ ਆ। ਬਾਕੀ ਜਿਹੜੇ ਵੀਰ ਨੂੰ ਇਹਨਾਂ ਦੋਨਾਂ ਵਹਿੜਾਂ ਦੇ ਵਿੱਚੋਂ ਜਿਹੜਾ ਵੀ ਪਸ਼ੂ ਪਸੰਦ ਆਇਆ, ਉਹਦੀ ਖਾਸ ਤੌਰ ਤੇ ਨਰਕ ਪਰਖਾ ਤਸੱਲੀ ਆ, ਉਹ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ ਜੀ। ਜੇਕਰ ਇਹ ਤੁਸੀਂ ਗੱਭਣ ਵਹਿੜ ਲੈ ਕੇ ਜਾਓਗੇ ਦੋਸਤੋ, ਚੌਂ ਥਣਾਂ ਦੀ ਟਿੱਪ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਤੇ ਜਿਹੜਾ ਕੋਈ ਵੀਰ ਸੋਇਆ ਸੋਇਆ ਪਸ਼ੂ ਖਰੀਦੂਗਾ, ਉਹ ਤੁਸੀਂ ਚੋ ਕੇ ਆਪਣੀ ਤਸੱਲੀ ਕਰ ਲਿਓ।
ਇੱਥੇ ਰਹੇ ਉਹ ਗਾਂ ਮੇਰੇ ਨਾਲ ਦਬਾ ਦੀ ਟਿੱਪ ਕੇ ਵਿਖਾਉਣੀ ਗਾਂ ਆਪਾਂ।
ਬੌਲੇ ਤੇ ਚੱਲਣ ਡਈ ਆ, ਬਿਲਕੁਲ ਤਾਜ਼ੀ ਸੂਈ ਆ, ਅੱਜ ਭਲਕ ਰਾਤ ਹੀ ਸੂਈ ਆ। ਬਾਕੀ ਪੂਰੀ ਡਿਟੇਲ ਉਹ ਵੀਰ ਸੰਦੀਪ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੀ ਜ਼ਬਾਨੀ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਸੋ ਦੋਸਤੋ, ਅੱਜ ਤਰੀਕ 12 ਮਾਰਚ, ਸਮਾਂ ਕੋਈ ਮਾਰਨਿੰਗ ਦੇ 11:30 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਸੰਦੀਪ ਦੇ ਨਾਲ ਗੱਲਬਾਤ ਕਰਕੇ। ਸੰਦੀਪ ਵੀਰੇ, ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਵੀਰ ਸੰਦੀਪ ਸਿੰਘ, ਹੋਰ ਸੁਣਾਓ?
ਬਹੁਤ ਕਿਰਪਾ ਗੁਰੂ ਰਾਮਦਾਸ ਜੀ।
ਅੱਛਾ ਵੀਰ ਸੰਦੀਪ, ਅੱਜ ਦੋ ਵਹਿੜਾਂ ਆਪਣੇ ਕੋਲ ਇਹ ਰਹਿ ਗਈਆਂ ਅੱਜ ਫਿਲਹਾਲ।
ਹਾਂਜੀ ਹਾਂਜੀ, ਇਹ ਰਾਤੀ ਆਈਆਂ ਸੰਧੂ ਸਾਹਿਬ ਇਹ ਵੀ।
ਠੀਕ ਹੈ ਜੀ।
ਹਾਂਜੀ,
ਤੇ ਆਪਾਂ ਪਰਸੋਂ ਮੈਨੂੰ ਲੱਗਦਾ ਵੀ ਅਪਡੇਟ ਦਿੱਤੀ ਸੀ, ਹੋ ਗਈਆਂ ਸੇਲ?
ਦਿੱਤੀ ਹੈ ਸੰਧੂ ਸਾਹਿਬ ਪੰਜਾਂ ਵਹਿੜਾਂ ਦੀ। ਉਹ ਉਦੋਂ ਹੀ ਮਹਾਰਾਜ ਜੀ ਤੁਸੀਂ ਭਿੱਖੀ ਮਿੰਟ ਨਹੀਂ ਲੰਘੇ, ਉਦੋਂ ਹੀ ਸੇਲ ਹੋ ਗਈਆਂ ਜੀ।
ਮੈਂ ਨਾ ਵੀ ਦਿਨ ਬ ਦਿਨ ਥੋੜਾ ਜਿਹਾ ਇੱਧਰੋਂ ਨੇੜ ਹੁੰਦਾ ਜਾਂਦਾ ਕੰਮ, ਹਨਾ।
ਹਾਂਜੀ ਹਾਂਜੀ, ਮਾਲ ਸੰਧੂ ਸਾਹਿਬ ਭਾਅ ਪੜਤੇ ਨਾਲ ਲਈਦਾ, ਭਾਅ ਪੜਤੇ ਨਾਲ ਦੇਈ ਜਾਈਦਾ ਜੀ ਹੁਣ।
ਆ ਨਹੀਂ, ਚੰਗੀ ਗੱਲ।
ਹਾਂਜੀ ਹਾਂਜੀ, ਸੁਥਰੀਆਂ ਸੁਥਰੀਆਂ ਇਹ ਸੁਥਰੀਆਂ ਜਿੰਨੀਆਂ ਹੈਗੀਆਂ।
ਬਾਕੀ ਵਹਿੜਾਂ ਵੀ ਬੜੀਆਂ ਮੈਨੂੰ ਲੱਗਦਾ ਨਿੱਗਰ ਤੇ ਸਾਫ਼ ਸੁਥਰੀ ਆ। ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਚੰਗਾ ਪਸ਼ੂ ਹਰ ਇੱਕ ਵੀਰ ਖਰੀਦਣਾ ਪਸੰਦ ਕਰਦਾ, ਕਿਉਂਕਿ ਪੈਸੇ ਚੰਗੇ ਲਾਉਣੇ ਆ ਤੇ ਪਸ਼ੂ ਵੀ ਕੋਈ ਮਾੜਾ ਨਹੀਂ ਖਰੀਦੂਗਾ।
ਬਾਕੀ ਜਾਨਵਰ ਸੰਧੂ ਸਾਹਿਬ ਚੰਗਾ ਲਈਦਾ।
ਤੇ ਬਿਲਕੁਲ।
ਹਾਂਜੀ
ਅੱਛਾ ਵੀਰ ਸੰਦੀਪ, ਜਾਣਕਾਰੀ ਆਪਾਂ ਇੱਥੋਂ ਸ਼ੁਰੂਆਤ ਕਰ ਲਾਂਗੇ ਇਸ ਵਹਿੜ ਤੋਂ। ਕੀ ਡਿਟੇਲ ਆ, ਸੂਆ ਇਹ ਕਿੰਨਵਾਂ ਸੂਈ ਹੈ?
ਸੰਧੂ ਸਾਹਿਬ ਜੀ, ਇਹ ਦੂਜਾ ਸੂਆ ਸੂਈ ਹੈ ਜੀ। ਇਹ ਰਾਤੀ ਕੋਈ 7:30 ਦੇ 8 ਦੇ ਕਰੀਬ ਵਿੱਚ ਸੂਈ ਹੈ ਜੀ।
ਓਕੇ, ਠੀਕ ਹੈ ਵੀਰ।
ਤੇ ਵੱਛੀ ਇਹਨੇ ਦਿੱਤੀ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਪਹਿਲੇ ਸੂਏ ਦਾ ਵੀ ਜੇ ਇਹਦਾ ਰਿਕਾਰਡ ਗਿਣੀਏ ਜਿਹੜੇ ਵੀਰਾਂ ਤੋਂ ਲਈ ਆ, ਤੇ ਕੋਈ 17 18 20 ਦੇ ਵਿੱਚ ਵਿੱਚ ਚੱਲੀ ਹੈ ਜੀ ਇਹ।
ਹਾਂਜੀ ਹਾਂਜੀ। ਹੂੰ
ਤੇ ਐਰਕੀ ਵੀ ਦੁੱਧ ਚੰਗਾ ਪਾਊਗੀ, ਲੇਵੇ ਲੂਵੇ ਦੀ ਬਿਲਕੁਲ ਨਿੱਗਰਿਆ।
ਹੂੰ ਹੂੰ
ਇਹ ਬੰਨੇ ਮਾੜੀ ਜਿਹੀ ਭਰੂਣ ਹੈਗੀ ਆ ਉਰਲੇ ਬੰਨੇ ਥੋੜੀ ਜੀ, ਤੇ ਬਾਕੀ ਸਾਫ ਸੁਥਰੀ ਜਿੰਨੀ ਹੈਗੀ ਆ।
ਲਓ ਜੀ। ਲਓ ਦੋਸਤੋ, ਫਾੜੀ ਵਾਲਾ ਚੱਡਾ, ਠੀਕ ਆ ਜੀ। ਇੱਕ ਉਲਟ ਬਹਿਣੀ ਵਾਲੇ ਪਾਸੇ ਨਾਰਮਲ ਜੀ ਭਾਲ ਤੁਹਾਨੂੰ ਨਜ਼ਰ ਆਊਗੀ, ਠੀਕ ਆ ਜੀ। ਜਿੱਦਾਂ ਪਹਿਲਾ ਮਤਲਬ ਸੈਕਿੰਡ ਸੂਆ ਸੂਈ ਆ ਤੇ ਤਾਜ਼ੀ ਸੂਣ ਕਰਕੇ ਮਾੜੀਆਂ ਮਾੜੀਆਂ ਭਲਾਂ ਪਸ਼ੂ ਪਾਈ ਜਾਂਦੇ ਆ। ਤੇ ਮਗਰ ਵੱਛੀ ਆ ਗਈ ਆ।
ਮਗਰ ਸੰਧੂ ਸਾਹਿਬ ਡੈਨਮਾਰਕ ਦੀ ਵੱਛੀ ਆ ਗਈ ਜੀ।
ਅੱਛਾ ਜੀ।
ਹਾਂਜੀ, ਡੈਨਮਾਰਕ ਦੀ ਵੱਛੀ ਆ।
ਲਓ ਜੀ। ਸੋ ਦੋਸਤੋ, ਮਗਰ ਵੱਛੀ ਆ ਡੈਨਮਾਰਕ ਸੀਮਨ ਦੀ। ਆਹ ਦੇਖੋ ਤੁਸੀਂ ਗਿੱਲੇ ਨਾੜੂ ਤੇ ਬੱਚਾ, ਠੀਕ ਆ। ਤੇ ਬਹੁਤ ਸੋਹਣੀ ਵੱਛੀ ਆ। ਅੱਗੇ ਕੋਈ ਵੀਰ ਬਰੀਡ ਵੀ ਤੁਸੀਂ ਤਿਆਰ ਕਰੋਗੇ, ਸੰਭਾਲ ਕਰ ਚੰਗੀ ਕਰ ਲਓਗੇ, ਸੋਹਣਾ ਬੱਚਾ, ਚੰਗਾ ਬੱਚਾ ਤਿਆਰ ਅੱਗੇ ਹੋਊਗਾ। ਤੇ ਗਿੱਲੇ ਨਾੜੂ ਦੇ ਬੱਚਾ। ਤੇ ਸੰਦੀਪ, ਜਿੱਦਾਂ ਵੀਰ ਇਹ ਰਾਤ ਹੀ ਸੂਈ ਆ ਤੇ ਬੌਲਾ ਅੱਜ ਮਾਰਨਿੰਗ ਪਹਿਲੇ ਹੀ ਚੋਇਆ ਕਿ ਰਾਤ ਵੀ ਚੋਇਆ?
ਹਾਂਜੀ ਸੰਧੂ ਸਾਹਿਬ, ਪਹਿਲੀ ਇਹਦੀ ਚਵਾਈ ਕੀਤੀ ਆ ਆਪਾਂ, ਯਾਨੀ ਕਿ ਸਵੇਰੇ ਕੀਤੀ ਆ, ਰਾਤ ਤੇ ਕਿਉਂਕਿ ਸੂਈ ਲੇਟ ਆ, ਤੇ ਸਵੇਰੇ ਜਿਹੜੀ ਚਵਾਈ ਇਹਦੀ 4 4.5 ਕਿਲੋ ਦੀ ਆਪਾਂ ਕੀਤੀ ਆ।
ਹਾਂਜੀ ਹਾਂਜੀ,
ਚੋਣ ਚਾਣ ਬਿਲਕੁਲ ਚੰਗੀ ਨਿਕਲੀ ਆ। ਆਪਾਂ ਧਾਰਾਂ ਮਾਰ ਕੇ ਪਹਿਲਾਂ ਤੁਹਾਨੂੰ ਵਿਖਾਵਾਂਗੇ ਤੇ ਫਿਰ ਆਪਾਂ ਵੱਛੀ ਤੋਰਾਂਗੇ ਜੀ।
ਠੀਕ ਆ ਜੀ। ਲਓ ਜੀ, ਲਓ ਦੋਸਤੋ, ਪਹਿਲਾਂ ਇੱਕ ਵਾਰੀ ਤੁਹਾਨੂੰ ਫਸਟਲੀ ਧਾਰਾਂ ਮਾਰ ਕੇ, ਆਪਾਂ ਬੱਚਾ ਲਾ ਕੇ ਧਾਰਾਂ ਮਾਰ ਕੇ ਸਾਰੇ ਥਣਾਂ ਦੇ ਵਿੱਚੋਂ ਕੋਈ 2 2 4 4 5 5 ਧਾਰਾਂ ਮਾਰ ਕੇ ਤਸੱਲੀ ਜ਼ਰੂਰ ਕਰਾਵਾਂਗੇ, ਠੀਕ ਆ। ਵੱਛੀ ਆ ਮਗਰ, ਬੁਲਬੁਲ ਦਾ ਬੱਚਾ ਕਹਿ ਦਿੰਦੇ ਆ ਵੀ ਬਹੁਤ ਸੋਹਣੀ ਮਗਰ ਵੱਛੀ ਆ, ਠੀਕ ਆ ਜੀ। ਡੈਨਮਾਰਕ ਸੀਮਨ ਦੀ ਆ ਤੇ ਬਾਕੀ ਵੈੜ ਵੀ ਚੰਗੀ ਆ, ਚੰਗੇ ਸੋਹਣੇ।
ਡੈਨਮਾਰਕ ਸੀਮਨ ਦੀ ਆ ਸੰਧੂ ਸਾਹਿਬ।
ਠੀਕ ਹੈ ਜੀ। ਆਹ ਲਓ ਜੀ, ਆਹ ਦੇਖੋ, ਠੀਕ ਹੈ ਜੀ, ਠੀਕ ਹੈ ਜੀ। ਸੋ ਬੌਲਾ ਦੋਸਤੋ ਬਿਲਕੁਲ ਤੁਸੀਂ ਇਹ ਨੋਟ ਕਰ ਸਕਦੇ ਜੇ, ਬੌਲਾ ਹੈ, ਠੀਕ ਆ। ਆਹ ਲਓ ਜੀ, ਠੀਕ ਹੈ ਜੀ।
ਆਹ ਵੇਖੋ ਜੀ ਸੰਧੂ ਸਾਹਿਬ ਜੀ, ਪਿਓਰ ਖੱਟਾ ਬੋਲਾ।
ਲਓ ਜੀ, ਲਓ ਵੀ ਭਰਾਵੋ, ਠੀਕ ਆ। ਸੋ ਬਹੁਤ ਸੋਹਣੀ ਚਵਾਈ ਆ। ਬਾਕੀ ਥਣ ਵਿਰਲਾ ਬੁਰਲਾ ਬਿਲਕੁਲ ਆ ਤੁਹਾਡੇ ਸਾਹਮਣੇ ਆ ਦੋਸਤੋ। ਹੱਥੀ ਚਵਾਈ ਦਾ ਥਣ ਆ, ਤੁਹਾਨੂੰ ਨਾਲ ਦੀ ਨਾਲ ਜਿਹੜੀਆਂ ਧਾਰਾਂ ਮਾਰ ਕੇ ਦਿਖਾਤੀਆਂ, ਠੀਕ ਹੈ ਜੀ। ਲਓ ਵੀ ਦੋਸਤੋ, ਮਗਰ ਵੀ ਵੱਛੀ ਕਾਫੀ ਸੋਹਣੀ ਹੈ। ਤੇ ਸੀਮਨ ਵੀਰ ਸੰਦੀਪ ਪੁੱਛਿਆ ਇਹ ਡੈਨਮਾਰਕ ਕਿਹੜੇ ਦੀ?
40 120 ਦੀ ਆ ਸੰਧੂ ਸਾਹਿਬ। ਹਾਂਜੀ, ਡੈਨਮਾਰਕ ਦੀ ਆ।
40 120 ਦੀ ਆ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 40 120 ਦੀ ਇਹ ਆਪ ਮਗਰ, ਠੀਕ ਹੈ ਜੀ, ਬੱਚਾ 40 120 ਦਾ, ਫੀਮੇਲ ਕਾਫ ਬਹੁਤ ਸੋਹਣੀ ਪਾਈ ਹੈ ਕਰਮਾਂ ਵਾਲੀ ਬੈਠ ਨੇ।
ਤੋਰੀਏ ਜੀ।
ਤੇ ਤੋਰੋ ਵੀਰ। ਹਾਂ, ਸੋ ਵਾਟਰ ਕੁਆਲਿਟੀ ਚੰਗੀ ਹੈ ਦੋਸਤੋ, ਹੁਣ ਬੌਲੇ ਤੇ ਆ। ਬਾਕੀ ਆਪਣੀ ਕੋਈ ਨਰਕ ਪਰਖ ਤੁਸੀਂ ਘਰ ਆਣ ਕੇ ਵੀ ਕਰ ਸਕਦੇ ਜੇ, ਤੇ ਕੋਈ 5 5 7 7 ਧਾਰਾਂ ਮਾਰ ਕੇ ਆਪਾਂ ਤਸੱਲੀ ਵੀ ਕਰਾਈ ਆ, ਕਿਉਂਕਿ ਬਹੁਤ ਵੀਰ ਜਿਹੜੇ ਆ ਆਨਲਾਈਨ ਵੀ ਸੌਦਾ ਕਰ ਲੈਂਦੇ ਆ, ਉਹ ਇੱਕ ਵਾਰੀ ਤਸੱਲੀ ਨਾਲ ਤੁਸੀਂ ਵੀਡੀਓ ਜ਼ਰੂਰ ਦੇਖ ਲਿਓ, ਠੀਕ ਆ। ਸੋ ਇੱਕ ਵਾਰੀ ਤੋਰਾ ਤੁਹਾਨੂੰ ਤੋਰ ਕੇ ਆਪਾਂ ਲੰਮੀ ਚੈੱਕ ਕਰਾ ਰਹੇ ਆ। ਆਹ ਦੇਖੋ ਜੀ, ਹਾਈਟ ਲੰਬਾਈ ਲੰਬੂਈ ਪੂਰੀ ਆ, ਬਾਕੀ ਸੂਸਬਾ ਦੇ ਵਿੱਚ ਆ ਦੋਸਤੋ। ਹਾਈਟ ਮੀਡੀਅਮ ਵੀ ਤੁਸੀਂ ਮੰਨ ਕੇ ਸੌਦਾ ਕਰ ਲਓਗੇ। ਬੇਲ ਬੂਲ ਚੰਗੀ ਆ, ਲੰਬਾਈ ਲੰਬੂਈ ਸੋਹਣੀ ਆ ਬੈਠ ਦੀ। ਆਹ ਲੈ, ਆਹ ਲੈ,
ਬਾਕੀ ਥਣ ਚੰਗਾ ਸੰਧੂ ਸਾਹਿਬ, ਹੱਥੀ ਚਵਾਈ ਵਾਲਾ ਥਣ ਆ ਤੇ ਸੁਥਰੀ ਆ ਜੀ ਜਿੰਨੀ ਹੈਗੀ।
ਆਹ ਲਓ ਵੀ ਦੋਸਤੋ, ਠੀਕ ਆ। ਸੋ ਕਾਫੀ ਸਫਾਈਆਂ ਸਫੂਈਆਂ ਪੂਰੀਆਂ ਨੇ, ਠੀਕ ਆ ਜੀ। ਹਵਾਨਾ ਲੇਵਾ ਕਾਫੀ ਸਫਾਈ ਵਾਲਾ ਤੇ ਠੀਕ ਹੈ ਜੀ।
ਭਲੀ ਜੁੜੀ ਵੀ ਚੰਗੀ ਹੈ ਜੀ।
ਹਾਂ, ਨਹੀਂ ਚੰਗੀ ਸੰਭੀ ਸੁੰਭੀ ਹੈਗੀ।
ਹਾਂਜੀ ਹਾਂਜੀ, ਸੁਥਰੀ ਆ ਸੰਧੂ ਸਾਹਿਬ ਜਿੰਨੀ ਹੈਗੀ ਆ।
ਹਾਂ, ਲਓ ਵੀ ਭਰਾਵੋ, ਜਿੱਦਾਂ ਦੇ ਵੀਰ ਪਸ਼ੂ ਲੱਭਦੇ ਆ ਵੀ ਮਗਰ ਵੀ ਚਲੋ ਬੱਚੇ, ਕਈਆਂ ਵੀਰਾਂ ਨੂੰ ਹੁੰਦਾ ਵੀ ਆਸ ਹੁੰਦੀ ਆ ਵੀ ਪੈਸੇ ਲਾਉਣੇ ਮਗਰ ਵੱਛੀ, ਵੱਛੀ ਬਹੁਤ ਜ਼ਿਆਦਾ ਖੂਬਸੂਰਤ ਆ ਮਗਰ, ਤੇ ਵਹਿੜ ਵੀ ਚੰਗੀਆਂ ਸਫਾਈਆਂ ਸਫੂਈਆਂ ਵਾਲੀ ਆ। ਥਣ ਚੱਟੇ ਦੀ ਵੀ ਕਾਫੀ ਜ਼ਿਆਦਾ ਖੂਬਸੂਰਤ ਆ, ਸੋਹਣਾ ਥਣ। ਠੀਕ ਹੈ ਜੀ। ਅੱਛਾ ਵੀਰ ਸੰਦੀਪ, ਕੀ ਮੁੱਲ ਬਾੜੀ ਰਹੂਗਾ ਇਹਦਾ?
ਸੰਧੂ ਸਾਹਿਬ ਜੀ ਵੱਛੀ ਤੇ ਹੈਗੀ ਆ 75,000 ਰੁਪਏ ਦੀ।
ਹਾਂਜੀ
ਚਲੋ ਆਪਾਂ ਜਾਇਜ਼ ਲਈ ਆਪਾਂ 1000 15 ਉਹਨਾਂ ਦੇ ਦੇਣੀ ਆ ਜੀ।
ਹਾਂਜੀ
ਸੰਧੂ ਸਾਹਿਬ ਮੁੱਲ ਕਰਦੇ ਦਾ 70,000 ਰੁਪਈਆ, 67,000 ਦਾ ਦੇ ਲਿਆ, ਉਹ ਚੋਂ ਵੀ ਛੋੜ ਛੱਪਾ ਖੁੱਲਾ ਮਾਨਤਾਨ ਕਰ ਦਾਂਗੇ ਜੀ।
ਹਾਂਜੀ। 67,000 ਚੋਂ।
67,000 ਚੋਂ ਮੈਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 67,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। 70,000 ਡਿਮਾਂਡ, 67,000 ਦੇ ਵਿੱਚੋਂ ਛੋਟ ਛੱਪਾ।
ਥਾਣ ਥੁਣ ਬਹੁਤ ਪਿਆਰਾ ਲੱਗਾ ਜੀ।
ਠੀਕ ਆ।
ਬਾਕੀ
ਤੇ ਬਾਕੀ ਵੈੜ ਸਾਰੀ ਬੜੀ ਪਿਆਰੀ ਆ, ਚੰਗੀ ਆ, ਜੋੜੀ ਕਮਾਲ ਦੀ ਆ, ਠੀਕ ਆ ਜੀ। ਵੈੜ ਦੀ ਥਾਂ ਵੈੜ ਚੰਗੀ ਆ, ਮਗਰ ਬੱਚੇ ਦੀ ਥਾਂ ਬੱਚਾ ਬਹੁਤ ਖੂਬਸੂਰਤ ਆ, ਬੱਚੀ ਗਿੱਲੇ ਨਾੜੂ ਤੇ ਆ।
ਠੰਡੀ ਧੀਰੀ ਹੈ ਜੀ।
ਪਸੰਦ ਆਊਗੀ ਜਰੂਰ ਤੁਸੀਂ ਸੰਪਰਕ ਕਰ ਲਿਓ। ਇੱਕ ਦੂਸਰੇ ਨੰਬਰ ਤੇ ਆਪਾਂ ਦੋਸਤੋ ਗੱਭਣ ਤੁਹਾਨੂੰ ਵੈੜ ਦਿਖਾਉਣੀ ਆ, ਉਹ ਵੀ ਚੰਗੀ ਆ, ਚੰਗੇ ਵੱਡੇ ਕੱਦ ਬੁੱਤ ਦੇ ਵਿੱਚ, ਭਾਰੀ ਵਜਨ ਲੋਡ ਪੂਰਾ। ਹਾਂ ਲਓ। ਅੱਛਾ ਵੀਰ ਸੰਦੀਪ, ਇਹਦਾ ਸੂਆ ਦੱਸੀਏ ਕਿੰਨਵਾਂ ਸੂੰਦੀ?
ਸੰਧੂ ਸਾਹਿਬ ਜੀ ਇਹ ਤੀਜਾ ਸੂਆ ਸੂਣੀ ਆ।
ਠੀਕ ਹੈ ਜੀ।
ਚਲੋ ਉਹਨਾਂ ਦੇ ਆਪਾਂ ਨੂੰ ਦੂਜਾ ਆਖਿਆ, ਪਰ ਤੀਜਾ ਸੂਆ ਖਾਸ ਸੂਣੀ ਆ ਜੀ।
ਠੀਕ ਹੈ ਜੀ।
ਤੇ ਬਹੁਤ ਜ਼ਿਆਦਾ ਚੰਗੀ ਵਹਿੜ ਆ ਵੀ ਜਿੰਨੀ ਵੀ ਹੈਗੀ ਆ ਉਨੀ ਸਿਫਤ ਦੀ ਕਰ ਲਈਏ ਥੋੜੀ।
ਠੀਕ ਹੈ ਜੀ। ਬਿਲਕੁਲ। ਦਿਨ ਕਿੰਨੇ ਕੁ ਲੈਂਦੀ ਹੈ ਜੇ?
ਸੰਧੂ ਸਾਹਿਬ ਇਹਨੇ ਹਫਤੇ ਦੇ ਕਰੀਬ ਅਜੇ ਲੈ ਹੀ ਜਾਣਾ ਜੀ। ਜੇ ਇਹਦੇ ਮਨ ਮੂਨ ਧਰ ਗਈ ਤੇ ਫਿਰ ਹਫਤਾ ਲੈ ਜਾਊਗਾ, ਜੇ ਢਿੱਲ ਢੁੱਲ ਬਿਲਕੁਲ ਕੱਢਣੀ ਆ ਨਹੀਂ ਇਹਨੇ ਸਾਰੀ।
ਹਫਤਾ ਲੈ ਜੂ। ਲਓ ਵੀ, ਲਓ ਦੋਸਤੋ, ਹਫਤਾ ਹਜੇ ਸਮਾਂ ਬਾਕੀ ਆ। ਤੇ ਸੂਆ ਤੀਜਾ ਦੱਸਿਆ।
ਤੀਜਾ ਜੀ।
ਲਓ ਜੀ, ਤੀਜਾ ਸੂਆ, ਠੀਕ ਆ ਜੀ।
ਨਸਲ ਬਰੀਡ ਵੀ ਚੰਗੀ ਆ, ਬਾਕੀ ਜਿੰਨੀ ਹੈਗੀ ਆ।
ਤੇ ਖੁੱਲੇ ਪਿੰਡੇ ਦੇ ਵਿੱਚ ਆ, ਵਜਨ ਲੋਡ ਪੂਰਾ, ਠੀਕ ਆ ਜੀ। ਇਹ ਵੇਖਿਆ ਬਣਦਾ ਦੋਸਤੋ, ਵਜਨ ਲੋਡ ਪੂਰਾ, ਕੱਦ ਵੱਡਾ, ਵਜਨ ਪੂਰਾ।
ਫੜੀ ਗਾੜੀ ਗਾੜੀਆਂ ਫੜੀ ਟੇਪ ਕੇ ਵਿਖਾਈ।
ਤੇ ਕਰਮਾਂ ਵਾਲੀ ਦਿਨ ਹਜੇ ਲੈ ਜੂ, 5 ਲੈ ਜੇ, 7 ਲੈ ਜੇ, ਜਿੰਨੇ ਵੀ ਚਲੋ ਲੈ ਜੇ ਦਿਨ ਉਨੇ ਚੰਗੇ ਆ।
ਹਾਂਜੀ ਹਾਂਜੀ,
ਬਾਕੀ ਬਖਾਲਾ ਬਖੂਲਾ ਬਹੁਤ ਸੋਹਣਾ।
ਬਾਕੀ ਸੰਧੂ ਸਾਹਿਬ ਟਿੱਪ ਕੇ ਆਪਾਂ ਵਿਖਾ ਦਨੇ, ਬਿਲਕੁਲ ਸ਼ਹਿਦ ਜਿਹਾ ਹੀ ਆਉਂਦੇ ਆ ਜੀ ਅਜੇ।
ਨਾਲ ਲੈ ਵੀ। ਲਓ ਦੋਸਤੋ, ਉਲਟ ਬਹਿਣੀ ਅਗਲਾ ਥਣ, ਠੀਕ ਆ। ਟਿੱਪਣ ਇੱਕ ਵਾਰੀ ਤੁਹਾਨੂੰ ਦਿਖਾਈ ਜਾਂਦੇ ਪਏ ਆਪਾਂ। ਆਹ ਉਲਟ ਬਹਿਣੀ ਅਗਲਾ ਥਣ, ਆਹ ਮਗਰਲਾ ਥਣ ਉਲਟ ਬਹਿਣੀ ਲਾ, ਠੀਕ ਆ ਜੀ। ਆਹ ਲਓ, ਆਹ ਦੇਖੋ ਜੀ, ਠੀਕ ਆ। ਲਓ ਜੀ, ਆਹ ਮਗਰਲਾ ਥਣ ਇੱਕ ਬਹਿਣੀ ਵਾਲਾ। ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਵਰਾਵ ਨੂੰ ਮੇਰਾ ਵੀਰ ਪੂਰੀ ਤਸੱਲੀ ਨਾਲ ਦੇਖ ਲਓ, ਇੱਕੋ ਜਿਹਾ ਵਰਾਵ ਆ ਚੌਂ ਥਣਾਂ ਦਾ। ਲੈ ਵੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ।
ਲਓ ਵੀ ਭਰਾਵੋ, ਇਹ ਹੋ ਗਿਆ ਤਿੱਪਣ, ਠੀਕ ਆ। ਬਾਕੀ ਖੋਲ ਕੇ ਇੱਕ ਵਾਰੀ ਤੁਹਾਨੂੰ ਤੋੜ ਕੇ ਵੀ ਦਿਖਾਉਣੇ ਆ ਲੰਬਾ। ਤੇ ਸੋਹਣੀ ਵੈੜ ਆ, ਪਸੰਦ ਆਊਗੀ। ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ, ਚੰਗਾ ਪਸ਼ੂ ਲੱਭ ਰਹੇ ਜੇ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ ਵੈੜ ਨੂੰ। ਤੇ ਸੋਹਣਾ ਸੰਦੀਪ ਵੀਰੇ, ਬਾਕੀ ਦੁੱਧ ਦੀ ਕੀ?
ਸੰਧੂ ਸਾਹਿਬ ਜੀ ਇਹਦੀ ਦੂਜੇ ਸੂਬੇ ਦੀ ਕੋਈ ਮਿਲਕ ਰਿਕਾਰਡ ਇਹਦਾ 22, 23, 24 ਤੱਕ ਇਹ ਗਈ ਹੈ ਜੀ।
ਅੱਛਾ ਜੀ, ਬਲਕਿ 20 ਤੋਂ ਪਲੱਸ ਹੀ ਚੱਲਦੀ ਰਹੀ ਹੋਊ।
ਹਾਂਜੀ, ਪਲੱਸ ਚੱਲੀ ਹੈ ਜੀ। ਚਲੋ ਉਹਨਾਂ ਦੇ ਆਪਾਂ ਨੂੰ 25 ਕਿਲੋ ਤੱਕ ਹੀ ਆਖਿਆ ਕਿ 25 ਕਿਲੋ ਤੱਕ ਹੀ ਚੋਇਆ ਆਪਾਂ, ਚਲੋ ਆਣੇ ਕਿਲੋ ਘੱਟ ਹੀ ਦੱਸਣਾ ਚਾਹੀਦਾ ਭੈਣ ਭਰਾਵਾਂ ਨੂੰ।
ਠੀਕ ਹੈ, ਠੀਕ। ਹੂੰ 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 ਲਓ ਜੀ,
ਹਾਂਜੀ, ਧਲਿਆਰੀ ਦੀ ਔਲ ਕਰਦੀ ਥੋੜੀ ਜਿਹੀ ਨਾ, ਖੁੱਲੀ ਰਹੀ ਸ਼ਰਟ 'ਚ।
ਹੂੰ ਹੂੰ ਹੂੰ
ਹਾਂਜੀ,
ਠੀਕ ਹੈ ਜੀ। ਸੋ ਥਣ ਥੁਣ ਦੀ ਮੋਟਾਈ ਪੂਰੀ ਹੈ ਦੋਸਤੋ, ਮੋਟਾ ਥਣ, ਵੰਡਾਂ ਵੁੰਡਾਂ ਕਾਫੀ ਸੋਹਣੀਆਂ ਨੇ, ਵਿਰਲਾਂ ਸੋਹਣੀਆਂ ਨੇ ਆਪਸੀ ਥਣਾਂ ਦੀਆਂ। ਸੋ ਪਸੰਦ ਆਊਗੀ ਤੁਹਾਨੂੰ ਇਹ ਵੈੜ। ਤੇ ਗੱਭਣ ਆ, ਠੀਕ ਹੈ ਜੀ, 5-7 ਦਿਨਾਂ ਤੱਕ ਸੂਪ ਪਊਗੀ ਕਰਮ ਵਾਲੀ, ਤਿਆਰੀ ਦੇ ਵਿੱਚ ਜੁੱਟੀ ਆ, ਸੋਹਣੀ ਤਿਆਰੀ ਕਰਦੀ ਪਈ ਹੈ।
ਬਾਕੀ ਵਜਨ ਲੋਡ ਚੰਗਾ ਸੰਧੂ ਸਾਹਿਬ ਪੂਰਾ ਹੈ।
ਹਾਂ, ਨਹੀਂ ਪੂਰੀ ਫੁੱਲ ਵਜਨ ਦੇ ਵਿੱਚ ਆ।
ਹਾਂਜੀ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਸੰਦੀਪ, ਤੋਰ ਲਓ।
ਬਾਕੀ ਸੰਧੂ ਸਾਹਿਬ ਥਣ ਥੁਣ ਇਹਨੂੰ ਬਹੁਤ ਚੰਗਾ ਲੱਗਾ।
ਹਾਂ, ਨਹੀਂ ਪੂਰੀ ਸਫਾਈ ਹੈਗੀ। ਸੋ ਥਣ ਥੁਣ ਜਿਹੜਾ ਦੋਸਤੋ ਕਾਫੀ ਸੋਹਣੀ ਵਿਰਲ ਵੁਰਲ ਤੇ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਹੋਰ ਨੇੜੇ ਤੋਂ ਦਿਖਾ ਦਈਏ।
ਦੁੱਧ
ਆਹ ਲਓ, ਠੀਕ ਹੈ ਜੀ। ਸੋ ਤਿੱਪਣ ਵੀ ਚੰਗੀ ਆ ਦੋਸਤੋ। ਇਹਦਾ ਮੁੱਲ ਕੀ ਕਰਦੇ ਪਏ ਆ?
ਸੰਧੂ ਸਾਹਿਬ ਚਲੋ ਵੱਛੀ ਤੇ ਹੈਗੀ ਆ 85-90 ਹਜ਼ਾਰ ਦੀ, ਆਪਾਂ ਭਾਅ ਨਾਲ ਲਈ ਆ, ਭਾਅ ਨਾਲ ਹੀ ਦੇ ਦੇਣੀ ਆ ਸੰਧੂ ਸਾਹਿਬ।
ਹਾਂ ਹਾਂ
ਮੁੱਲ ਕਰਦੇ ਇਹਦਾ 78,000 ਰੁਪਈਆ, 75,000 ਦੀ ਦੇ ਦਾਂਗੇ ਸੰਧੂ ਸਾਹਿਬ।
ਹਾਂਜੀ,
ਉਹ ਚੋਂ ਵੀ ਛੋਟ ਛਾਪਾ ਕਰ ਦਾਂਗੇ, ਮਾਨਤਾਨ ਕਰ ਦਾਂਗੇ ਜੀ।
ਇਹ 75 ਚੋਂ।
75 ਚੋਂ ਵੀ ਮਾਨਤਾਨ ਕਰ ਦਾਂਗੇ ਜੀ।
ਲਓ ਜੀ, 75,000 ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ।
ਹਾਂਜੀ, ਬਾਕੀ ਸੰਧੂ ਸਾਹਿਬ ਜਿੰਨੀ ਹੈਗੀ ਆ ਚੰਗੀ ਆ, ਵਜਨ ਲੋਡ ਵਾਲੀ ਆ, ਸੁਥਰੀ ਆ ਤੇ ਥਣ ਥੱਪਾ ਵੀ ਚੰਗਾ ਲੱਗਾ ਬਾਕੀ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, 75,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਵੱਡੇ ਕੱਦ ਕਾਠ ਦੇ ਵਿੱਚ ਆ, ਵਜਨ ਲੋਡ ਪੂਰਾ। ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਿੰਨੇ ਆ।
5-7 ਦਿਨ ਲੈ ਜਾਣੇ ਜੀ ਅਜੇ, ਢਿੱਲ ਢੱਲ ਵੀ ਹੈਗੀ ਆ, ਬਾਕੀ ਚੰਗਾ ਖਲਾਰਾ ਪਾਊਗੀ ਥੱਲਿਓਂ।
ਹਾਂ ਹੂੰ ਲਓ ਜੀ। ਅੱਛਾ ਵੀਰ ਸੰਦੀਪ, ਇਹ ਦੋ ਹੀ ਅੱਜ ਆਪਣੇ ਕੋਲ ਪਸ਼ੂ ਸੀਗੇ ਵਿਕਾਊ?
ਸੰਧੂ ਸਾਹਿਬ ਦੋ ਸੀ, ਜਿਹੜੀ ਪਰਸੋਂ ਤੁਸੀਂ ਪਾਈ ਉਦੋਂ ਹੀ ਤੁਹਾਨੂੰ ਦੱਸਿਆ ਵੀ ਸੇਲ ਹੋ ਗਈ ਸੀ, ਤੇ ਦੋ ਹੀ ਪਸ਼ੂ ਰਾਤੀ ਆਏ ਆਪਣੇ ਕੋਲ, ਤੇ ਅੱਜ ਮੈਂ ਚਲੋ ਵੀਰ ਭਰਾਵਾਂ ਦੇ ਗਾੜੀ ਹੋਈ ਹੈ ਫੇਰ ਇੱਕ ਵਾਰੀ।
ਠੀਕ ਹੈ ਜੀ, ਠੀਕ ਹੈ, ਠੀਕ ਆ। ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਪਸ਼ੂ ਵੱਡੀ ਗਿਣਤੀ ਦੇ ਵਿੱਚ ਵੀ ਆਉਂਦੇ ਰਹਿੰਦੇ ਆ, ਕੋਈ 5 4 5 7 ਨਗ ਹਰ ਰੋਜ਼ ਅਵੇਲੇਬਲ ਹੁੰਦੇ ਆ।
ਹਾਂਜੀ ਮਹਾਰਾਜ ਜੀ,
ਫਿਲਹਾਲ ਅੱਜ ਆਪਾਂ ਇਹ ਤੁਹਾਨੂੰ ਦੋ ਹੀ ਪਸ਼ੂ ਦਿਖਾਉਣੇ ਸੀਗੇ, ਇੱਕ ਸੂਈ ਸਵਾਈ ਬੈੜ ਪਹਿਲੇ ਨੰਬਰ ਤੇ, ਇੱਕ ਇਹ ਦੂਜੇ ਨੰਬਰ ਵਾਲੀ ਜਿਹੜੀ ਗੱਭਣ ਦਿਖਾਤੀ ਹੈ। ਤੇ ਨੰਬਰ ਬੋਲ ਦਈਏ ਆਪਣੇ।
84370 ਜੀ, 38939 ਸੰਧੂ ਸਾਹਿਬ ਜੀ।
ਠੀਕ ਹੈ ਵੀਰ, ਸਤਿ ਸ਼੍ਰੀ ਅਕਾਲ ਵੀਰ ਸੰਦੀਪ।
ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਵਿੱਚ ਆਹ ਦੋ ਨਗ ਤੁਹਾਨੂੰ ਦਿਖਾਉਣੇ ਸੀਗੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।